ਲੁਧਿਆਣਾ ਦੇ ਵਿੱਚ ਬੀਤੀ ਦੇਰ ਰਾਤ ਲੁਧਿਆਣਾ ਦੀ ਇੱਕ ਫੈਕਟਰੀ ਗੀਤਾ ਨਗਰ ਦੇ ਵਿੱਚ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਸਾਰੀ ਫੈਕਟਰੀ ਦਾ ਸਮਾਨ ਜਿਹੜਾ ਹੈ ਜਲ ਕੇ ਰਾਖ ਹੋ ਚੁੱਕਾ ਹੈ। ਲੈਂਟਰ ਤੱਕ ਜਿਹੜੇ ਨੇ ਫੈਕਟਰੀ ਦੇ ਜਿਹੜੇ ਨੀਚੇ ਗਿਰ ਚੁੱਕੇ ਨੇ ਤੇ ਜਿਸ ਤਰੀਕੇ ਦੇ ਨਾਲ ਭਿਆਨਕ ਅੱਗ ਸੀਗੀ, ਦੱਸਿਆ ਜਾ ਰਿਹਾ ਹੈ ਰੇਜ਼ਿੰਗ ਦਾ ਕੰਮ ਕੀਤਾ ਜਾ ਰਿਹਾ ਸੀਗਾ ਤੇ ਅ, ਦੇਖ ਸਕਦੇ ਹੋ ਜਿਹੜੀ ਦੀਵਾਰਾਂ ਸੀਗੀਆਂ ਉਹ ਤੱਕ ਜਿਹੜੀਆਂ ਟੇਢੀਆਂ ਹੋ ਚੁੱਕੀਆਂ ਨੇ, ਜਿਹੜੀਆਂ ਲੈਂਟਰ ਦੀਆਂ ਜਿਹੜੀਆਂ ਦੀਵਾਰਾਂ ਨੇ ਉਹ ਟੇਢੀਆਂ ਹੋ ਚੁੱਕੀਆਂ। ਤਿੰਨ ਮੰਜ਼ਿਲਾ ਫੈਕਟਰੀ ਸੀਗੀ ਜਿਹੜੀ ਬਿਲਕੁਲ ਜਲ ਕੇ ਰਾਖ ਹੋ ਚੁੱਕੀ ਹੈ। ਕਰੋੜਾਂ ਦਾ ਜਿਹੜਾ ਨੁਕਸਾਨ ਹੋਇਆ ਫੈਕਟਰੀ ਮਾਲਕ ਦਾ ਤੇ ਸਾਰੀਆਂ ਮਸ਼ੀਨਾਂ ਅੰਦਰ ਜਿੰਨੀਆਂ ਸੀਗੀਆਂ ਜਲ ਕੇ ਰਾਖ ਹੋ ਚੁੱਕੀ ਹੈ, ਕਿਉਂਕਿ ਕੱਲ ਦੇਰ ਰਾਤ ਜਿਹੜੀ ਹੈ ਤਿੰਨ ਵਜੇ ਜਿਹੜੀ ਅੱਗ ਲੱਗਦੀ ਹੈ ਤੇ ਸਵੇਰੇ ਸੱਤ ਵਜੇ ਦੇ ਕਰੀਬ ਇਹ ਅੱਗ ਬੁਝਦੀ ਹੈ। ਫਾਇਰ ਬ੍ਰਿਗੇਡ ਦੀ ਕੜੀ ਮੁਸ਼ੱਕਤ ਤੋਂ ਬਾਅਦ ਇਸ ਅੱਗ ਦੇ ਕਾਬੂ ਪਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਅੱਗ ਨੇ ਆਪਣਾ ਕਹਿਰ ਦਿਖਾਇਆ। ਇੱਕ ਫੈਕਟਰੀ ਮਾਲਕ ਦਾ ਕਰੋੜਾਂ ਦਾ ਨੁਕਸਾਨ ਹੋ ਚੁੱਕਾ ਹੈ। ਸਾਰੀਆਂ ਜਿਹੜੀਆਂ ਮਸ਼ੀਨਾਂ ਜਲ ਕੇ ਰਾਖ ਹੋ ਗਈਆਂ, ਜਿਹੜਾ ਕੱਪੜਾ ਸੀਗਾ ਉਹ ਜਲ ਕੇ ਰਾਖ ਹੋ ਗਿਆ। ਕਿਹਾ ਜਾ ਰਿਹਾ ਕਿ ਜਿਹੜਾ ਲੋਕਾਂ ਦਾ ਮਾਲ ਇਹ ਇੱਥੇ ਤਿਆਰ ਹੁੰਦਾ ਸੀ। ਸਾਡੇ ਨਾਲ ਫੈਕਟਰੀ ਮਾਲਕ ਮੌਜੂਦ ਨੇ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭਿਆਨਕ ਮੰਜ਼ਰ ਹੈ। ਇਹ ਫੈਕਟਰੀ ਮਾਲਕ ਦੇ ਨਾਲ ਗੱਲਬਾਤ ਕਰ ਲੈਂਦੇ ਆ। ਇਹ ਕੀ ਨਾਮ ਹੈ ਆਪਣਾ?
श्री राम जी।
ਸ਼੍ਰੀ ਰਾਮ, ਕਿ- ਕਿੱਦਾਂ ਇਹ ਹਾਦਸਾ ਹੋਇਆ, ਕਿੰਨੇ ਵਜੇ ਦੀ ਘਟਨਾ ਹੈ ਸਾਰੀ?
ये सर तीन बजे की घटना है। फ़ोन आया जी फैक्ट्री में आग लग गई आपके, जल्दी आओ। हम फटाफट आए, फायर को भी बुलाए हमने। तब तो उतने में रूप ले डर लिया था आग का।
ਇਹ ਇਹ ਤਸਵੀਰਾਂ ਦੇ ਵਿੱਚ ਅਸੀਂ ਵੀ ਦੇਖਿਆ ਰਾਤ ਨੂੰ ਭਿਆਨਕ ਅੱਗ ਸੀਗੀ। ਕਿੰਨੇ ਕੁ ਦਾ ਨੁਕਸਾਨ ਹੋ ਗਿਆ ਟੋਟਲ?
कम से कम सर तो डेढ़ करोड़ का लमसम नुकसान हुआ। सारे मशीनें जल गई, सारे माले जल गए।
ਉਸ ਸਮੇਂ ਫੈਕਟਰੀ ਦੇ ਵਿੱਚ ਕੋਈ ਮੌਜੂਦ ਸੀਗਾ ਜਦੋਂ ਅੱਗ ਲੱਗੀ ਇਸ ਜਗ੍ਹਾ ਤੇ?
नहीं, सिर्फ दो बंदे थे।
ਉਹ ਉਹ ਜਾਨੀ ਨੁਕਸਾਨ ਹੋਇਆ?
नहीं सर, जानी नुकसान कोई नहीं हुआ।
ਮਤਲਬ ਸਿਰਫ ਜਿਹੜਾ ਇਹ ਸਾਰਾ ਮਾਲ ਜਲਿਆ ਤੇ ਤੁਹਾਡਾ ਜਿਹੜਾ ਫੈਕਟਰੀ ਦਾ ਸਮਾਨ ਸੀ ਉਹ ਜਲ ਕੇ ਰਾਖ ਹੋ ਗਿਆ।
सारे राख हो गए जी। पार्टियों का माल होता था, सारे मश, मशीनरी जितनी थी सारे जल गई, ऊपर भी नीचे भी सारे मशीन जल गई, माल था जितने सारे जल गए सर।
ਪਾਰਟੀ ਦਾ ਮਾਲ ਸੀਗਾ, ਪਾਰਟੀ ਨੇ ਤਾਂ ਆਪਣਾ ਮਾਲ ਮੰਗਣਾ, ਲਿਆਓ ਮੇਰਾ ਮਾਲ ਦਿਓ। ਉਹ ਕੀ ਕਹਿ ਰਹੇ ਹੁਣ?
अब पार्टी से
अब सर, कैसे क्या करेंगे पार्टी का? अब पार्टी का वही निवेदन है सर, गरीब बंदे आपके इतना जल्दी कहाँ से लाएंगे? एक तो सर बिल्डिंग गिर गया, अब दोबारा फिर कहाँ से करेंगे?
ਬਿਲਡਿੰਗ ਕਿਰਾਏ ਤੇ ਸੀ ਕਿ ਆਪਣੀ ਸੀ?
फिर लोन पे है, लोन हुआ है सर।
ਬਿਲਡਿੰਗ ਵਾਲੇ ਲੋਨ ਤੇ, ਮਤਲਬ ਖਰੀਦੀ ਆਪਣੀ ਸੀਗੀ?
जी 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 लोन करवाए थे।
ਤੇ ਹੁਣ ਉਹ ਲੋਨ ਵੀ ਤਾਰਨਾ, ਪਾਰਟੀ ਦਾ ਵੀ ਕਰਜ਼ਾ ਹੁਣ ਲਾਹਣਾ ਪੈਣਾ, ਮਤਲਬ ਕਰਜ਼ੇ ਜਾ ਕੇ ਪੂਰਾ।
जी जी जी। हाँ जी, हाँ जी।
ਹੁਣ ਪਾਰਟੀ ਕੀ ਕਹਿ ਰਹੀ, ਮੰਗਦੀ ਵੀ ਮਾਲ ਮੰਗ ਰਹੀ ਹੈ ਕਿ ਕਿ ਸਾਥ ਦੇ ਰਹੀ ਹੈ ਇਸ ਟਾਈਮ?
ਪਾਰਟੀ तो एक दो साथ दे रही है कि घबराओ ना बेटा।
ਅੱਛਾ, ਮੈਂ ਬਾਕੀ ਕਈ ਕਹਿੰਦੇ ਹੋਣੇ ਕਿ ਮੇਰਾ ਮਾਲ ਦੇ ਦਿਓ।
हाँ जी, हाँ जी, माल मांग रहे हैं।
ਪਾਰਟੀ ਵਾਲੇ ਦੇਖਣ ਆ ਰਹੇ ਕਿ ਕਿੰਨਾ ਕੁ ਨੁਕਸਾਨ?
आओ, आ रहे हैं, पार्टी तो आ रही है, अपना देख के जा रही है जी।
ਹੁਣ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ ਫਾਇਰ ਬ੍ਰਿਗੇਡ ਦੇ, ਕਿੰਨੀ ਕੁ ਦੇਰ ਚ ਉਹਨਾਂ ਨੇ ਕਾਬੂ ਪਾਇਆ ਅੱਗ ਤੇ?
करीब साढ़े तीन घंटा पड़ गया, तीन से चार घंटा लग गया सर।
ਅੱਗ ਤੇ ਕਾਬੂ ਪਾਉਣ ਨੂੰ?
हाँ जी, हाँ जी।
ਤੇ ਜਿਹੜਾ ਹੁਣ ਨੁਕਸਾਨ ਕਰੋੜਾਂ ਦਾ ਹੋ ਗਿਆ, ਅਹ ਇੱਥੇ ਮਿਹਨਤ ਕਰਦੇ ਹੋ, ਰਹਿਣ ਵਾਲੇ ਪ੍ਰਵਾਸੀ ਹੋ, ਯੂਪੀ ਬਿਹਾਰ ਦੇ ਹੋ?
हाँ जी, हाँ जी, बिहार के रहने वाले हैं।
ਤੇ ਇੱਥੇ ਫੈਕਟਰੀ ਕਦੋਂ ਲਾਈ ਸੀਗੀ ਇਹ ਆਪਣੀ?
सर, फैक्ट्री हमको
बारह या तेरह में।
अपना तेरह में लगाए थे सर।
ਇੰਨੇ ਸਾਲ ਮਿਹਨਤ ਕਰਕੇ ਆਪਣਾ ਖੜੀ ਕੀਤੀ ਮਿਹਨਤ ਦੇ ਨਾਲ, ਅੱਜ ਉਹ ਸਾਰਾ ਕੁਝ ਤਬਾਹ ਹੋ ਗਿਆ।
जी बिल्कुल, सब खत्म हो गया सर, सारी बर्बाद हो गई।
ਹੁਣ ਪਾਰਟੀ ਵਾਲਿਆਂ ਨੂੰ ਕੀ ਕਹਿ ਰਹੇ ਹੋ, ਉਹ ਕੋਈ ਰਾਹ ਦੇ ਰਹੇ ਹੋ?
पार्टी से ही मांग करेंगे सर, मदद चाहिए हमें।
ਅੱਛਾ।
जी।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਹਾਲਾਤ ਨੇ, ਨੀਚੇ ਦੇ ਹਾਲਾਤ ਵੀ ਬੜੇ ਮਾੜੇ ਸੀਗੇ, ਕਿਉਂਕਿ ਉਸ ਜਗ੍ਹਾ ਤੇ ਹੱਲੇ ਵੀ ਜਿਹੜੀ ਹੈ ਤਪਸ਼ ਪੂਰੀ ਹੈ। ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਸੀਗੇ, ਹਾਲਾਂਕਿ ਉਹਨਾਂ ਨੇ ਗੱਲਬਾਤ ਤਾਂ ਨਹੀਂ ਕੀਤੀ, ਪਰ ਤੁਸੀਂ ਦੇਖ ਸਕਦੇ ਹੋ ਲੈਂਟਰ ਦੇ ਵਿੱਚੋਂ ਹੱਲੇ ਵੀ ਹਲਕਾ ਹਲਕਾ ਜਿਹੜਾ ਧੂੰਆਂ ਨਿਕਲਦਾ ਪਿਆ ਹੈ। ਮਤਲਬ ਕਿ ਤਪਸ਼ ਇੰਨੀ ਜ਼ਿਆਦਾ ਹੈ ਕਿ ਫਾਇਰ ਬ੍ਰਿਗੇਡ ਦੇ ਵੱਲੋਂ ਜਦੋਂ ਤੇ ਸਾਢੇ ਤਿੰਨ ਚਾਰ ਘੰਟੇ ਲਾਏ ਵੀ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਅੱਗ ਤੇ ਕ- ਕਾਬੂ ਪਾ ਲਿੱਤਾ ਗਿਆ, ਪਰ ਜਿਹੜੀ ਤਪਸ਼ ਹੈ ਹੱਲੇ ਵੀ ਬਿਲਡਿੰਗ ਦੇ ਵਿੱਚ ਉਹ ਬਰਕਰਾਰ ਹੈ, ਜਿਸ ਦੇ ਕਾਰਨ ਬਿਲਡਿੰਗ ਹੱਲੇ ਵੀ ਖਤਰੇ 'ਚ ਹੈ ਕਿ ਜੇ ਇਸ ਦੇ ਉੱਤੇ ਜ਼ਿਆਦਾ ਵਜ਼ਨ ਆਉਂਦਾ ਹੈ ਤੇ ਉਹ ਗਿਰ ਵੀ ਸਕਦੀ ਹੈ। ਪਰ ਗਲੀਮਤ ਇਹ ਰਹੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਰੋੜਾਂ ਦਾ ਇਸ ਫੈਕਟਰੀ ਮਾਲਕ ਦਾ ਨੁਕਸਾਨ ਹੋ ਚੁੱਕਾ ਹੈ। ਤੇ ਫੈਕਟਰੀ ਮਾਲਕ ਨ- ਨੇ ਆਪਣੀ ਜਿਹਨਾਂ ਪਾਰਟੀਆਂ ਦਾ ਮਾਲ ਦੇਣਾ ਸੀਗਾ, ਉਹਨਾਂ ਤੋਂ ਗੁਜ਼ਾਰਿਸ਼ ਵੀ ਲਾਈ ਹੈ ਕਿ ਦਿੱਤਾ ਜਾਵੇ ਕਿ ਮੈਂ ਸਾਰਾ ਕੰਮ ਦੁਬਾਰਾ ਤੋਂ ਜਿਹੜਾ ਸਟੈਂਡ ਕਰ ਸਕਾਂ। ਪਰ ਇਹ ਭਿਆਨਕ ਅੱਗ ਲੁਧਿਆਣਾ ਦੇ ਗੀਤਾ ਨਗਰ ਦੇ ਵਿੱਚ ਲੱਗੀ ਹੈ ਤੇ ਜਿਸ ਤੋਂ ਬਾਅਦ ਹੁਣ ਕਰੋੜਾਂ ਦਾ ਨੁਕਸਾਨ ਫੈਕਟਰੀ ਮਾਲਕ ਦਾ ਹੋਇਆ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.